बचाओ पंजाब बचाओ। दोस्तों, मनुष्य जीवन के लिए एक श्राप है। दोस्तों, नशा मनुष्य जीवन के लिए एक श्राप है। नशे की आदत छोड़ो, खुशी जीवन से नाता जोड़ो। बहुत बहुत धन्यवाद। यहाँ पे पहुंचे हुए संघ की गणमान्य सदस्यों का बहुत बहुत धन्यवाद। पंजाब पुलिस के सभी अधिकारियों का बहुत बहुत धन्यवाद। दोस्तों।
ਬਹੁਤ ਚੰਗਾ ਲੱਗਦਾ ਜਦੋਂ ਛੋਟੇ ਛੋਟੇ ਬੱਚੇ ਸਪੈਸ਼ਲੀ ਐਵੇਂ ਦਾ ਇਹ ਜਿਹੜੇ ਤੁਸੀਂ ਇਨੀਸ਼ੀਅਲੀ ਤੁਸੀਂ ਕੀਤਾ ਹੈ, ਮੈਂ ਜਿਹੜੇ ਔਰਗਨਾਈਜ਼ਰ ਨੇ ਸਪੈਸ਼ਲੀ ਜਿਨ੍ਹਾਂ ਨੇ ਕੀਤਾ, ਰਾਜਵੀਰ ਜੀ, ਅਮਨ ਜੀ, ਜੇ ਕਿਸੇ ਦਾ ਨਾਮ ਮੈਂ ਲੈਣਾ ਭੁੱਲ ਗਿਆ, ਸੋਰੀ ਉਹਦੇ ਲਈ।
ਰਾਜਵੀਰ ਜੀ, ਰਾਜਵੀਰ ਜੀ, ਅਮਨ ਜੀ, ਦੁਰਗੇਸ਼ ਸਿੰਘ ਡੀ
ਅਤੇ ਮਤਲਬ ਬਹੁਤ ਚੰਗਾ ਉਪਰਾਲਾ ਹੈ। ਦੇਖੋ ਬੱਚੇ, ਇੱਕ ਤਾਂ ਪਹਿਲੀ ਗੱਲ ਬੱਚੇ ਮੋਟੀਵੇਟ ਹੁੰਦੇ ਆ, ਜਾਗ ਅਵੇਅਰਨੈਸ ਤਾਂ ਹੁੰਦੀ ਹੁੰਦੀ ਹੈ, ਬੱਚੇ ਮੋਟੀਵੇਟ ਹੁੰਦੇ ਆ। ਸੈਕਿੰਡਲੀ ਬੱਚਿਆਂ ਨੂੰ ਆਪਣੇ ਫ- ਬੱਚੇ ਹੀ ਆਪਣੇ ਫਿਊਚਰ ਨੇ। ਜੇ ਬੱਚਿਆਂ ਦੇ ਨਸ਼ੇ ਤੋਂ ਰਹਿਤ ਰਹਿਣਗੇ ਤਾਂ ਸ਼ਾਇਦ ਜਿਹੜੀ ਆਪਾਂ ਨਸ਼ੇ ਦੀ ਚੇਨ ਉਹ ਤੋੜ 'ਚ ਤੋੜਨ 'ਚ ਆਪਾਂ ਸਕਸੈਸਫੁਲ ਹੋਵਾਂਗੇ। ਬਹੁਤ ਚੰਗਾ ਲੱਗਿਆ ਬੱਚੇ ਆਏ, ਅਸੀਂ ਹਮੇਸ਼ਾ ਇਹਨਾਂ ਲਈ ਤਿਆਰ ਹਾਂ ਅਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ ਜੋ ਮੈਨੂੰ ਇੰਨੇ ਯੋਗ ਸਮਝਿਆ ਐਂਡ we ਮੈਂ ਇਹਨਾਂ ਨੂੰ ਸੰਬੋਧਿਤ ਕਰ ਸਕਿਆ।
ਰਾਜਵੀਰ ਜੀ, ਅਮਨ ਸ੍ਰੀਵਾਸਤਵ, ਦੁਰਗੇਸ਼ ਸਿੰਘ ਡੀਸੀ,
ਕਿਹੜੇ ਆਪਣੇ ਅਮਨ ਸ੍ਰੀਵਾਸਤਵ ਜੀ ਹੈਗੇ ਨੇ, ਹੋਰ ਕਿਹੜੇ ਸੀਗੇ ਆਪਣੇ ਰਾਜਵੀਰ ਜੀ ਨੇ ਜੀ ਅਤੇ ਚਮਕੌਰ ਸਿੰਘ ਜੀ, ਚਮਕੌਰ ਸਿੰਘ ਜੀ, ਸਾਰਿਆਂ ਦਾ ਮੈਂ ਧੰਨਵਾਦ, ਦਿਲੋਂ ਧੰਨਵਾਦ ਕਰਦਾ ਅਤੇ ਬਹੁਤ ਚੰਗਾ ਲੱਗਿਆ।
ਰਾਜਵੀਰ ਸਿੰਘ ਸ੍ਰੀਵਾਸਤਵ ਜੀ, ਬਾਬਾ ਚਮਕੌਰ ਸਿੰਘ ਜੀ, ਬਾਬਾ ਚ ਬਾਬਾ ਚਮਕੌਰ ਸਿੰਘ ਜੀ।
ਇੰਦਰਜੀਤ ਵੀ ਹੈ ਜੀ, ਸਾਡੇ ਬਹੁਤ ਮਿਹਨਤੀ ਬੰਦੇ ਨੇ। ਕਾਰ
ਨਹੀਂ, ਚੰਗੀ ਗੱਲ ਹੈ, ਮਿਹਨਤ ਕਰਨੀ ਚਾਹੀਦੀ ਹੈ ਔਰ ਮੈਂ ਹਮੇਸ਼ਾ ਤਿਆਰ ਹਾਂ ਜੀ, ਐਨੀ ਟਾਈਮ ਤੁਹਾਨੂੰ ਮੇਰੇ ਵੱਲੋਂ ਕੋਈ ਸਹਿਯੋਗ ਦੀ ਲੋੜ ਹੈ, ਪੁਲਿਸ ਪ੍ਰਸ਼ਾਸਨ ਹਮੇਸ਼ਾ ਨਾਲ ਹੈ ਜੀ। ਮੈਸੇਜ ਇਹੀ ਹੈ ਜੀ, ਆਪਣੇ ਨਸ਼ਿਆਂ ਤੋਂ ਬੱਚੇ ਦੂਰ ਰਹਿਣ ਐਂਡ ਆਪਣੇ ਫਿਊਚਰ ਨੂੰ ਮੱਦੇਨਜ਼ਰ ਰੱਖਦੇ ਹੋਏ ਭੈੜੀ ਸੰਗਤ ਤੋਂ ਦੂਰ ਰਹਿਣ।
ਕਮੇਟੀ ਬਣੀ ਹੋਈ ਆ, ਮੈਂ ਉਹਨਾਂ ਦਾ ਪ੍ਰਧਾਨ ਆ ਅਤੇ ਸਾਡੇ ਮੇਰੇ ਵੀਰ ਜਿਹੜੇ ਮੈਂਬਰ ਨੇ ਸਾਰੇ ਕਮੇਟੀ ਦੇ, ਉਹ ਸਾਡੇ ਨਾਲ ਨੇ। ਅਸੀਂ ਇੱਕ ਅਭਿਆਨ ਚਲਾਇਆ ਸੀਗਾ, ਜਿਹਦੇ ਵਿੱਚ ਸਾਡਾ ਮੇਰਾ ਵੀਰ ਬਹੁਤ ਹੀ ਸ਼ਲਾਘਾਯੋਗ ਕੰਮ ਕਰਦਾ ਵਾ। ਅਸੀਂ ਨਾਲ ਰਲ ਕੇ ਸਾਰਾ ਕੰਮ ਕਰਦੇ ਹਾਂ। ਹਰੇਕ ਸਾਲ ਇਹ ਤਰੱਕੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੋਈ ਨਾ ਕੋਈ, ਕਿਉਂਕਿ ਜਿਹੜੀ ਮਾਂ ਨੇ ਆਪਣੇ ਪੁੱਤ ਨੂੰ ਨੌ ਮਹੀਨੇ ਪੇਟ ਵਿੱਚ ਰੱਖ ਕੇ ਜਨਮ ਦਿੱਤਾ ਹੋਵੇ ਨਾ, ਉਹਨੂੰ ਆਪਣੇ ਮਾਤਾ ਪਿਤਾ ਦੀ ਨਿਗਾਹ ਦੇਣੀ ਚਾਹੀਦੀ ਹੈ ਵੀ ਮੇਰੀ ਮਾਂ ਨੇ ਮੈਨੂੰ ਨੌ ਮਹੀਨੇ ਪੇਟ ਵਿੱਚ ਰੱਖਿਆ ਅਤੇ ਮੈਨੂੰ ਜਨਮ ਦਿੱਤਾ। ਮੈਂ ਨਸ਼ੇ ਕਰਕੇ ਰਾਤ ਨੂੰ ਬਾਹਰ ਝਾੜੀਆਂ 'ਚ ਪੈਂਦਾ, ਕਦੇ ਕਿਤੇ ਪੈਂਦਾ ਵਾਂ, ਮਾਂ ਪਿਓ ਦਰਵਾਜ਼ਾ ਖੋਲ੍ਹ ਕੇ ਬੈਠੇ ਉਡੀਕਦੇ ਰਹਿੰਦੇ ਆ। ਉਹਦਾ ਆਪਾਂ ਜ਼ਿੰਦਗੀ 'ਚ ਮਾਂ ਪਿਓ ਦਾ ਕੀ ਦੇਣ ਦੇ ਦਾਂਗੇ? ਮੇਰੀ ਤਾਂ ਇਹੀ ਇੱਕ ਬੇਨਤੀ ਆ ਵੀ ਸਾਡੀ ਨੌਜਵਾਨ ਪੀੜ੍ਹੀ, ਨਸ਼ਾ ਤਾਂ ਰੋਟੀ ਦਾ ਬਹੁਤ ਆ ਜੇ ਰੋਟੀ ਟਾਈਮ ਨਾਲ ਮਿਲ ਜਾਵੇ, ਨਸ਼ੇ ਦਾ ਦੁੱਧ ਦਾ ਬਹੁਤ ਆ ਜੇ ਦੁੱਧ ਟਾਈਮ ਨਾਲ ਮਿਲ ਜਾਵੇ। ਇਹ ਨਸ਼ਿਆਂ ਦੇ ਵਿੱਚ ਕੀ ਆ, ਜਿਹੜੀ ਤੁਹਾਡੀ ਜ਼ਿੰਦਗੀ ਖਰਾਬ ਹੋ ਰਹੀ ਆ। ਮੈਂ ਤੁਹਾਨੂੰ ਦੱਸਦਾ, ਮੈਂ ਬੜਾ ਪਹਿਲਾਂ ਟੂਰਨਾਮੈਂਟ ਕਲੱਬਾਂ ਦਾ ਪ੍ਰਧਾਨ ਰਿਹਾ। ਮੈਂ ਸੋਨੇ ਦੇ ਤਗਮਿਆਂ ਦੇ ਨਾਲ ਸਨਮਾਨਿਤ ਕਰਦਾ ਰਿਹਾ ਨੌਜਵਾਨ ਸਭਾ ਨੂੰ ਕਿ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ, ਇਹ ਨਸ਼ਿਆਂ ਤੋਂ ਹਟ ਕੇ ਕਲੱਬਾਂ ਦੇ ਵਿੱਚ ਲੱਗ ਜਾਵੇ, ਖੇਡ ਮੇਲਿਆਂ ਵਿੱਚ ਲੱਗ ਜਾਵੇ। ਅੱਜ ਵੀ ਮੇਰੀ ਇਹੀ ਸੋਚ ਆ। ਅਮਨ ਸ੍ਰੀਵਾਸਤਵ, ਰਿੰਕੂ ਜੀ, ਰਾਣਾ ਜੀ, ਸਾਰੇ ਜਿੰਨੇ ਵੀ ਮੇਰੇ ਵੀਰ ਇੰਦਰਜੀਤ ਮੁੰਡੀਆਂ, ਜਿਨ੍ਹਾਂ ਨੇ ਵੀ ਉਪਰਾਲਾ ਕੀਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਰਾਜਵੀਰ ਜੀ ਵੀ ਖੜ੍ਹੇ ਆ ਕਿ ਇਹ ਸਾਡਾ ਉਪਰਾਲਾ ਕਰਨ ਦਾ ਹੱਕ ਬਣਦਾ ਵਾ, ਅਸੀਂ ਕਰਦੇ ਵੀ ਰਹਾਂਗੇ। ਪਰ ਨੌਜਵਾਨ ਪੀੜ੍ਹੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਨਸ਼ੇ ਛੱਡ ਦਿਓ, ਆਪਣੇ ਮਾਂ ਪਿਓ ਨੂੰ ਅਤੇ ਆਪਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ। ਥੋ ਜੇ ਤੁਸੀਂ ਨਸ਼ੇ ਕਰਦੇ ਹੋ, ਤੁਹਾਡੇ ਮਾਂ ਪਿਓ ਦੀ ਜ਼ਿੰਦਗੀ ਬਹੁਤ ਖਰਾਬ ਆ। ਉਹ ਰਾਤ ਨੂੰ ਰੋਂਦੇ ਆ, ਤੁਹਾਡੀਆਂ ਮਾਵਾਂ ਰੋਂਦੀਆਂ ਨੇ, ਤੁਹਾਡੀਆਂ ਭੈਣਾਂ ਰੋਂਦੀਆਂ। ਜਿਨ੍ਹਾਂ ਦਾ ਪੁੱਤ ਮਰ ਜਾਂਦਾ ਵਾ, ਜਿਹਦਾ ਭਰਾ ਮਰ ਜਾਂਦਾ ਵਾ, ਉਹ ਬਹੁਤ ਬਿਲਕਦੇ ਦੇਖੇ ਨਹੀਂ ਜਾਂਦੇ, ਬਹੁਤ ਰੋਂਦੇ ਆ। ਉਹਨਾਂ ਨੂੰ ਇਹੀ ਸੰਦੇਸ਼ਾ ਵਾ ਵੀ ਸਾਡੀ ਪੰਜਾਬ ਪੁਲਿਸ ਦਾ ਬਹੁਤ ਵੱਡਾ ਸਾਡੇ ਦੇ ਉੱਪਰ ਸਿਰ 'ਤੇ ਹੱਥ ਮਿਹਰ ਭਰਿਆ ਰੱਖ ਗਿਆ। ਪੰਜਾਬ ਪੁਲਿਸ ਨੇ ਸਾਡੇ ਨਾਲ ਜੋ ਰੈਲੀ ਕੀਤੀ ਆ, ਪੂਰਾ ਸਹਿਯੋਗ ਸਹਿਯੋਗ ਦੇ ਕੇ ਪੰਜਾਬ ਪੁਲਿਸ ਨੇ ਸਾਡੀ ਸਹਾਇਤਾ ਕੀਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਰਾਜਵੀਰ ਸਿੰਘ, ਸਮਾਜ ਸੇਵਕ, ਲੁਧਿਆਣਾ। ਅੱਜ ਜਿਹੜਾ ਕਿ ਨਸ਼ੇ ਨੂੰ ਛੁਡਾਉਣ ਵਾਸਤੇ, ਨਸ਼ੇ ਵਾ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਅਵੇਅਰ ਕਰਨ ਵਾਸਤੇ ਸ਼ਿਵ ਸੇਵਾ ਸੁਸਾਇਟੀ ਵੱਲੋਂ, ਸ਼ਿਵ ਸ਼ਕਤੀ ਸੇਵਾ ਸੁਸਾਇਟੀ ਵੱਲੋਂ, ਅਮਨ ਸ਼੍ਰੀਵਾਸਤਵ ਜੀ ਵੱਲੋਂ, ਬਾਬਾ ਚਮਕੌਰ ਜੀ ਵੱਲੋਂ, ਇੰਦਰਜੀਤ ਮੁੰਡੀਆ ਜੀ ਵੱਲੋਂ, ਆਸ਼ੂ ਰਾਣਾ ਜੀ ਤੇ ਤਮਾਮ ਪਤਵੰਤੇ ਸੱਜਣ ਜਿਹੜੇ ਵੀ ਆਏ, ਜਿਨ੍ਹਾਂ ਵੱਲੋਂ ਇਹ ਰੈਲੀ ਕੱਢੀ ਗਈ। ਸਭ ਤੋਂ ਪਹਿਲਾਂ ਤੇ D D memorial public school, ਇਹਨਾਂ ਦਾ ਧੰਨਵਾਦ ਕਰੂੰਗਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰੂੰਗਾ। ਤੇ ਅੱਜ ਲੋੜ ਆ ਸਾਨੂੰ ਇੱਦਾਂ ਦੀ ਰੈਲੀਆਂ ਕੱਢਣ ਦੀ, ਲੋਕਾਂ ਨੂੰ ਅਵੇਅਰ ਕਰਨ ਦੀ, ਕਿਉਂਕਿ ਨਸ਼ੇ ਵਰਗਾ ਕੋਹੜ ਜਿਹੜਾ ਕਿ ਚਿੱਟਾ ਜਿਹਨੂੰ ਕਹਿੰਦੇ ਆ, ਉਹ ਸਾਡੇ ਪੰਜਾਬ ਨੂੰ ਡਿਮਕ ਵਾਂਗੂ ਖਾ ਰਿਹਾ ਵਾ, ਸੋਗ ਵਾਂਗੂ ਲੱਗਿਆ ਵਾ ਤੇ ਘਰਾਂ ਦੇ ਘਰ ਬਰਬਾਦ ਹੋ ਰਹੇ, ਘਰਾਂ ਦੇ ਘਰ ਉਜੜਦੇ ਪਏ ਆ। ਤੇ ਲੋਕਾਂ ਨੂੰ, ਜਿਹੜੇ ਸਾਡੇ ਨੌਜਵਾਨ ਆ, ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਆ, ਯੂਥ ਆ, ਉਹਨੂੰ ਬਚਾਉਣ ਲਈ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਹਾਂ ਤੇ ਜਿਹੜੇ ਵੀ ਸੱਜਣ ਇੱਦਾਂ ਦੇ ਉਪਰਾਲੇ ਕਰਦੇ, ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ। ਤੇ ਸਾਡੇ ਤਾਂ ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਆਪਣੇ ਆਂਢ ਗੁਆਂਢ 'ਚ ਲੋਕਾਂ ਨੂੰ ਜਾਗਰੂਕ ਕਰੋ ਵੀ ਇਹ ਜਿਹੜਾ ਨਸ਼ਾ ਵਾ, ਇਹ ਸਿੱਧੀ ਮੌਤ ਆ। ਇਹਦੇ ਨਾਲ ਪਰਿਵਾਰ ਬਰਬਾਦ ਹੋ ਰਹੇ ਨੇ, ਟੱਬਰ ਬਰਬਾਦ ਹੋ ਰਹੇ ਨੇ, ਸ ਕਈ ਘਰ ਉਜੜ ਗਏ। ਕਈ ਮਾਵਾਂ ਨੇ ਜਿਨ੍ਹਾਂ ਦੇ ਇਕੱਲੇ ਇਕੱਲੇ ਪੁੱਤ ਹੁੰਦੇ ਆ, ਉਹ ਕਿੱਦਾਂ ਰੋਂਦੀਆਂ ਨੇ, ਬਿਲਕਦੀਆਂ ਨੇ। ਉਹਨਾਂ ਨੂੰ ਦੇਖ ਕੇ ਸਾਡਾ ਦਿਲ ਵੀ ਕਿਤੇ ਨਾ ਕਿਤੇ ਦਹਿਲਦਾ ਵਾ ਕਿ ਯਾਰ, ਇਹ ਕੀ ਹੋ ਰਿਹਾ ਸਾਡੇ ਪੰਜਾਬ ਨੂੰ? ਸਾਡੇ ਹੱਸਦੇ ਖੇਡਦੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਇਹ ਕਿੱਦਾਂ ਨਸ਼ਾ ਵੇਚ ਰਹੇ ਨੇ? ਤੇ ਜਿਹੜੇ ਵੀ ਨਸ਼ਾ ਵੇਚਦੇ ਨੇ ਜਾਂ ਉਹਨਾਂ ਦੇ ਪਿੱਛੇ ਕੋਈ ਹੈਗਾ ਵਾ ਜਾਂ ਨਸ਼ਾ ਤਸਕਰ ਨੇ, ਤੇ ਮੈਂ ਤਾਂ ਬੇਨਤੀ ਕਰੂੰਗਾ ਵੀ ਜੇ ਤੁਹਾਡੇ ਕਿਤੇ ਏਰੀਏ ਦੇ ਵਿੱਚ ਨਸ਼ਾ ਵਿਕਦਾ ਵਾ, ਆਪਣੇ ਨਾਲ ਦੇ ਪੁਲਿਸ ਸਟੇਸ਼ਨ 'ਤੇ ਕੰਪਲੇਂਟ ਕਰੋ ਜਾਂ ਚੌਂਕੀ ਪੈਂਦੀ, ਚੌਂਕੀ, ਥਾਣਾ ਕੁਛ ਵੀ ਪੈਂਦਾ, ਕੰਪਲੇਂਟ ਕਰੋ, ਪੁਲਿਸ ਪ੍ਰਸ਼ਾਸਨ ਨੂੰ ਦੱਸੋ। ਜੇ ਕੋਈ ਨਹੀਂ ਤੁਹਾਡੇ ਸੁਣਦਾ ਤੇ ਸਾਡੀ ਟੀਮ ਤੁਹਾਡੇ ਨਾਲ ਆ, ਜਿੱਥੇ ਲੋੜ ਹੋਊਗੀ। ਇਸ ਕੋਹੜ ਤੋਂ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ, ਸਾਡੀ ਮਾਤਾਵਾਂ ਭੈਣਾਂ ਜਿਨ੍ਹਾਂ ਦੇ ਘਰ ਬਰਬਾਦ ਹੋ ਰਹੇ ਆ, ਉਹਨਾਂ ਨੂੰ ਬਚਾਉਣ ਲਈ ਅਸੀਂ ਪੁਲਿਸ ਪ੍ਰਸ਼ਾਸਨ ਦੇ ਵੀ ਨਾਲ ਆ, ਸਮਾਜ ਦੇ ਵੀ ਨਾਲ ਆ।
ਅੱਜ ਸ਼ਿਵ ਸ਼ੰਕਰ ਸੇਵਾ ਸੁਸਾਇਟੀ ਦੇ ਵੱਲੋਂ ਜੋ ਨਸ਼ਾ ਅਭਿਆਨ ਦੇ ਤਹਿਤ ਲੜੀ ਦੇ ਵਾਰ ਹਰ ਇੱਕ ਸਾਲ ਦੀ ਤਰ੍ਹਾਂ ਨਸ਼ਾ ਛੋੜੋ ਰੈਲੀ ਦਾ ਆਯੋਜਨ ਕੀਤਾ ਜਾਂਦਾ, ਉਸ ਰੈਲੀ ਦੇ ਵਿੱਚ ਆਉਣ ਦਾ ਸਾਨੂੰ ਵੀ ਮੌਕਾ ਮਿਲਿਆ। ਧੰਨਵਾਦ ਕਰਦੇ ਹਾਂ ਬਾਬਾ ਚਮਕੌਰ ਜੀ ਦਾ, ਅਮਨ ਸ਼੍ਰੀਵਾਸਤਵ ਜੀ ਦਾ, ਇੰਦਰਜੀਤ ਜੀ ਦਾ, ਸਾਰੇ ਵੀਰਾਂ ਦਾ, ਜੋ ਜੋ ਦੀਪਕ ਅਰੋੜਾ ਜੀ, ਰਾਜਵੀਰ ਜੀ, ਧਾਲੀਵਾਲ ਭਾਜੀ ਸਾਡੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇਸ ਰੈਲੀ ਨੂੰ ਕਾਮਯਾਬ ਬਣਾਇਆ, ਔਰ ਖਾਸ ਤੌਰ ਤੇ ਸਕੂਲ ਦੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਕ ਲੜੀਵਾਰ ਟੀਮ ਨੂੰ ਤਿਆਰ ਕਰਕੇ ਇਹ ਮੈਸੇਜ ਦਿੱਤਾ ਸੜਕਾਂ ਤੇ ਨਿਕਲ ਕੇ ਲੋਕਾਂ ਨੂੰ ਵੀ ਨਸ਼ਾ ਛੱਡੋ ਤੇ ਆਪਣਾ ਜੀਵਨ ਬਚਾਓ। ਸੋ ਅੱਜ ਲੋੜ ਵੀ ਹੈ ਪੰਜਾਬ ਨੂੰ, ਕਿਉਂਕਿ ਨਸ਼ਿਆਂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਕਿੱਦਾਂ ਅੱਜ ਕੱਲ੍ਹ ਮੌਤਾਂ ਹੋ ਰਹੀਆਂ, ਅਸੀਂ ਦੇਖ ਰਹੇ ਹਾਂ ਸੜਕ ਤੇ ਬੰਦੇ ਗਿਰ ਜਾਂਦੇ ਨੇ, ਉਹਨਾਂ ਦਾ ਕੋਈ ਵਾਲੀ ਨਹੀਂ, ਕੋਈ ਵਾਰਿਸ ਨਹੀਂ। ਸੋ ਬੱਚਿਆਂ ਨੂੰ ਲੈ ਕੇ ਆਉਣ ਦਾ ਵੀ ਮਕਸਦ ਹੈ ਇੱਕ ਵੀ ਇਹ ਨੌਜਵਾਨ ਪੀੜ੍ਹੀ ਜੋ ਸਿੱਧੇ ਰਾਹ ਜਾਵੇ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਨਸ਼ਾ ਛੱਡਣਾ ਕਰਨਾ ਬਹੁਤ ਹੀ ਖਤਰਨਾਕ ਹੈ। ਸੋ ਇਸ ਨੂੰ ਅਸੀਂ ਸਾਰੇ ਰਲ ਕੇ ਇੱਕ ਟੀਮ ਦੇ ਤਰ੍ਹਾਂ ਅੱਗੇ ਲੈ ਕੇ ਜਾ ਰਹੇ ਹਾਂ, ਔਰ ਸਾਰੇ ਹੀ ਆਸ ਕਰਦੇ ਹਾਂ ਵੀ ਇਹ ਰੈਲੀ ਦੇ ਨਾਲ ਲੋਕਾਂ ਨੂੰ ਜਾਗਰੂਕਤਾ ਆਊਗੀ ਔਰ ਇਹ ਨਸ਼ੇ ਨੂੰ ਛੱਡਣਗੇ।
ਮੈਂ ਡੀਡੀ ਮੈਮੋਰੀਅਲ ਪਬਲਿਕ ਸਕੂਲ ਤੋਂ ਅਖਿਲੇਸ਼ ਭੱਟ ਮੇਰਾ ਨਾਂ ਹੈਗਾ ਅਤੇ ਅੱਜ ਸਾਡੀ ਰੈਲੀ ਜਿਹੜੀ ਹੈਗੀ ਆ, ਨਸ਼ੇ ਮੁਕਤ ਦੀ ਰੈਲੀ ਨਿਕਾਲੀ ਗਈ ਆ। ਅਸੀਂ ਤੇਤੀ ਫੁੱਟਾ ਰੋਡ ਤੋਂ ਲੈ ਕੇ ਜਮਾਲਪੁਰ ਥਾਣੇ ਤੱਕ ਅਸੀਂ ਲੈ ਕੇ ਆਏ। ਜਿੰਨੇ ਵੀ ਮੇਰੇ ਸਾਰੇ ਵੀਰ, ਛੋਟੇ ਵੀਰ, ਵੱਡੇ ਵੀਰ, ਸਾਰੇ ਜਿਨ੍ਹਾਂ ਨੇ ਸਹਾਇਤਾ ਕੀਤੀ ਇੱਥੇ ਸਾਨੂੰ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ, ਬਹੁਤ ਵਧੀਆ ਉਪਰਾਲਾ। ਅੱਜ ਕੱਲ੍ਹ ਜਿਹੜੇ ਬੱਚੇ ਹੈਗੇ ਆ, ਸਾਰੇ ਨਸ਼ੇ ਦੇ ਖਿਲਾਫ ਕਾਫੀ ਜ਼ਿਆਦਾ ਨਸ਼ੇ ਦੇ ਵਿੱਚ ਡੁੱਬ ਰਹੇ ਆ, ਪਰ ਇਹ ਹੈ ਕਿ ਜਿਹੜੀ ਰੈਲੀ ਆ ਸਾਡੀ ਨਿਕਲਦੀ ਆ, ਉਹ ਬਹੁਤ ਵਧੀਆ। ਇੱਦਾਂ ਹੀ ਹਰ ਸਾਲ ਮੈਂ ਚਾਹੁੰਦਾ ਕਿ ਹਾਂ ਵੀ ਸਾਰੇ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਵੇ ਅਤੇ ਸਾਨੂੰ ਦੁਬਾਰਾ ਅਗੇਨ ਇਨਵਾਈਟ ਕੀਤਾ ਜਾਵੇ ਕਿ ਇਸ ਰੈਲੀ ਦੇ ਵਿੱਚ ਜ਼ਰੂਰ ਜ਼ਰੂਰ ਆਇਓ।
ਕਿੰਨੇ ਬੱਚੇ ਪਾਰਟ ਲੈ ਰਹੇ ਆ?
ਇਸ ਦੇ ਵਿੱਚ ਢਾਈ ਸੌ ਤਿੰਨ ਸੌ ਬੱਚੇ ਪਾਰਟ ਲਿੱਤਾ ਅਤੇ ਆਪਣੇ ਸਾਰੇ ਬੱਚਿਆਂ ਨੇ ਸਾਥ ਦਿੱਤਾ ਅਤੇ ਬੱਚਿਆਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਜਿਹਨਾਂ ਨੇ ਸਾਡਾ ਸਾਥ ਦਿੱਤਾ ਅਤੇ ਸਾਡੇ ਮੇਰੇ ਵੀਰ, ਵੱਡੇ ਵੀਰ ਜਿਨ੍ਹਾਂ ਨੇ ਸਾਥ ਦਿੱਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।